ਇਹ ਜਿੱਦਾਂ ਬੱਚਿਆਂ ਦੇ ਆਪਣੇ ਮਾਂ-ਬਾਪ ਦੇ ਨਾਲ ਰਿਸ਼ਤੇ ਦੀ ਗੱਲ ਕਰਦੇ, ਪਹਿਲਾਂ ਤਾਂ ਤੁਸੀਂ ਬੇਟੀ ਦਾ ਵਿਆਹ ਕੀਤਾ, ਮੁਬਾਰਕਾਂ ਬਹੁਤ ਬਹੁਤ।
Thank you ਜੀ, thank you, thank.
ਪਹਿਲਾਂ ਤਾਂ ਮੈਂ ਉਹੀ ਜਾਣਨਾ ਚਾਹੂੰਗਾ, ਥੋੜਾ ਜਿਹਾ ਇਮੋਸ਼ਨ ਜ਼ਰੂਰ ਦੱਸੋ, ਕਿਉਂਕਿ ਬੰਦਾ ਦੇਖਦਾ ਤਾਂ ਰਹਿੰਦਾ ਨਾ ਵੀ ਡੋਲੀ ਜਾਂਦੀ ਆ ਜਾਂ ਕੁਛ ਲੋਕਾਂ ਦੇ ਵਿਆਹ ਦੇਖਦੇ ਆ, ਜਦੋਂ ਆਪਣੀ ਕੁੜੀ ਆਪਣੇ ਘਰੋਂ ਜਾਂਦੀ ਆ ਜਾਂ ਹੁਣ ਕਿੰਨੀ ਕੁ ਯਾਦ ਆਉਂਦੀ ਆ ਜਾਂ ਉਹ ਕਿਹੋ ਜਿਹਾ ਐਕਸਪੀਰੀਅੰਸ ਹੁੰਦਾ?
ਇਹ ਹਰੇਕ, ਮੈਂ ਕਹਿੰਦਾ ਹਰੇਕ ਮਾਂ-ਬਾਪ ਦੇ ਹਿੱਸੇ ਜ਼ਿੰਦਗੀ ਇਹ ਪਲ ਆਉਣੇ ਚਾਹੀਦੇ ਨੇ। ਬੜੇ ਉਤਸ਼ਾਹ ਵਾਲੇ, ਖੁਸ਼ੀ ਵਾਲੇ ਪਲ ਉਹ, ਔਰ ਹਰ ਪਲ ਨੂੰ ਅਸੀਂ ਹਰ ਦਿਨ ਨੂੰ ਇੰਜੋਏ ਕੀਤਾ। ਸਾਰੀਆਂ ਜਿਹੜੀਆਂ ਰਸਮਾਂ ਹੁੰਦੀਆਂ ਨੇ ਉਹ ਪੁਰਾਣੀਆਂ ਚੱਕ ਕੇ ਸਾਰੀਆਂ ਨਿਭਾਈਆਂ। ਸੀਰਤ ਦਾ ਵਿਆਹ ਸੀ, ਸੀਰਤ ਨੂੰ ਹੀ ਖੁੱਲ੍ਹ ਸੀ ਕਿ ਉਹਨੇ ਆਪਣਾ ਵਿਆਹ ਆਪ ਡਿਜ਼ਾਈਨ ਕਰਨਾ ਹੈ। ਮਹਿਮਾਨਾਂ ਦੀ ਲਿਸਟ ਤੇ ਵੀ ਅਸਲੀ ਸਹੀ ਉਹਨੇ ਮਾਰਨੀ ਹੈ ਲਾਸਟ ਫਾਈਨਲ। ਇਹ ਨਹੀਂ ਕਿ ਵੀ ਅਸੀਂ ਆਹ ਕਰ ਰਹੇ ਹਾਂ ਸਾਡਾ, ਅਸੀਂ ਤਾਂ ਪੜ੍ਹਾਉਣ ਲੱਗੇ ਨਹੀਂ ਉਹਨੂੰ ਕਦੇ ਐ ਕਿਹਾ ਵੀ ਲਗਾਮਾਂ ਕਸੀਆਂ ਵੀ ਤੂੰ ਕੀ ਪੜ੍ਹਨਾ। ਜਦੋਂ ਆਪਣੀ ਮਰਜ਼ੀ ਨਾਲ ਪੜ੍ਹਿਆ, ਆਪਣੀ ਮਰਜ਼ੀ ਨਾਲ ਉਹਨੇ ਆਪਣਾ ਸਾਥੀ ਚੁਣਿਆ ਤੇ ਆਪਣੀ ਮਰਜ਼ੀ ਨਾਲ ਹੀ ਹੋਇਆ। ਬਹੁਤ ਕਮਾਲ ਦੇ, ਬਹੁਤ ਆਨੰਦ ਭਰੇ, ਉਤਸ਼ਾਹ ਭਰੇ ਇਹ ਪਲ ਸੀਗੇ ਉਹ। ਅੱਜ ਵੀ ਜਦੋਂ ਉਹਨਾਂ ਨੂੰ ਯਾਦ ਕਰਦੇ ਹਾਂ ਤਾਂ ਅੰਦਰੋਂ ਖੁਸ਼ੀ ਦੀ ਲਹਿਰ ਉੱਠਦੀ ਹੈ। ਸੋ ਇਹ ਤਾਂ ਇੱਕ ਬਣਿਆ ਹੈ ਕਿ ਲੱਗਦਾ ਕਿ ਵੀ ਧੀਆਂ ਨਹੀਂ ਕਿਉਂ ਜਾਣਾ, ਪਰ ਇੱਕ ਬਣ ਗਿਆ।
ਜੀ
ਪਰ ਉਹ ਆਪਣੀ ਆਜ਼ਾਦੀ ਲਾਈਫ ਜਾਂਦੇ ਨੇ ਤੇ ਸਾਡੇ ਤਾਂ ਨੇੜੇ ਹੀ ਰਹਿੰਦੀ ਹੈ ਸਰੀ, ਉੱਥੇ ਮਿਲ ਜਾਂਦੀ ਹੈ, ਹਫ਼ਤੇ ਵਿੱਚ ਦੋ ਵਾਰ ਆ ਕੇ ਮਿਲ ਜਾਂਦੀ ਹੈ।
ਜੀ, ਦੋ ਵਾਰੀ।
ਮਿਸ ਕਰਨ ਵਾਲਾ ਤਾਂ ਕਦੇ ਰਿਹਾ ਨੀਗਾ। ਕਦੇ ਮੈਂ 2 ਮਹੀਨੇ ਦੂਰ ਹੁੰਨਾ, 1 ਮਹੀਨਾ ਦੂਰ ਹੁੰਨਾ, ਤਾਂ ਮੇਰੇ ਬੇਟੇ ਨਾਲੋਂ, ਉਹਦੀ ਮਾਂ ਨਾਲੋਂ, ਮੇਰੀ ਵਾਈਫ ਨਾਲੋਂ ਵੱਧ ਨੇੜਤਾ seerat ਇਨ ਟੱਚ ਰਹਿੰਦੀ ਹੈ, ਪੁੱਛਦੀ ਰਹਿੰਦੀ ਹੈ ਕੀ ਚੱਲ ਰਿਹਾ ਹੈ, ਕੀ ਖਾ ਲਿਆ, ਕੀ ਪੀ ਲਿਆ, ਪ੍ਰਮੋਸ਼ਨ ਕਿਵੇਂ ਚੱਲ ਰਹੀਆਂ ਨੇ, ਫਿਲਮ ਦਾ ਰਿਜ਼ਲਟ ਕਿਹੋ ਜਿਹਾ ਨਿਕਲ ਰਿਹਾ ਹੈ। ਉਹ ਤਕਰੀਬਨ ਉਹਦਾ ਹਰ ਰੋਜ਼ ਪਿਛਲੇ ਕਈ ਸਾਲਾਂ ਤੋਂ ਇਨ ਟੱਚ ਹੀ ਰਹੀਦਾ।
ਇਹ ਜਿੱਦਾਂ ਜਿੱਦਾਂ ਆਪਾਂ ਭਾਜੀ ਵੱਡੇ ਹੁੰਦੇ ਜਾਂਦੇ ਆ ਨਾ, ਉਦਾਂ ਉਦਾਂ ਸ਼ਾਇਦ ਆਪਾਂ ਨੂੰ ਇਹ ਗੱਲ ਸਮਝ ਲੱਗਦੀ ਰਹਿੰਦੀ ਹੈ ਵੀ ਆਪਣੇ ਕੋਲ ਹਰ ਇੱਕ ਦਾ ਸੋਲੂਸ਼ਨ ਕਿਸੇ ਵੀ ਗੱਲ ਦਾ ਜਾਂ ਸਮੱਸਿਆ ਦਾ ਉਹ ਆਪਣੇ ਮਾਂ-ਬਾਪ ਕੋਲ ਹੈ, ਵੀ ਆਪਾਂ ਸ਼ਾਇਦ ਪਹਿਲੋਂ ਇਸ ਚੀਜ਼ ਨੂੰ ਗੱਲ ਨੂੰ ਸਮਝਦੇ ਨਹੀਂ, ਬਟ ਫਿਰ ਵੀ ਇੱਕ ਜਿਹੜਾ ਪੰਜਾਬੀ ਦਾ ਵਰਡ ਨਾ ਝਿਜਕ, ਉਹ ਰਹਿ ਜਾਂਦੀ ਹੈ, ਉਹ ਸ਼ਾਇਦ ਕਿਤੇ ਆਪਣੇ ਅੰਦਰੋਂ ਜਾਂਦੀ ਹੈ।
ਜੀ।
ਮੈਨੂੰ ਲੱਗਦਾ ਟ੍ਰੇਲਰ 'ਚ ਵੀ ਕਿਤੇ ਨਾ ਕਿਤੇ ਉਹ ਨਜ਼ਰ ਆਉਂਦੀ ਆ।
ਜੀ।
ਜਿੱਦਾਂ ਜਿੱਦਾਂ ਹੁਣ ਜਨਰੇਸ਼ਨ ਹੋਰ ਵੱਧਦੀ ਜਾ ਰਹੀ ਆ, ਉਹ ਝਿਜਕ ਨੇ ਮੈਨੂੰ ਲੱਗਦਾ ਕਿਸੇ ਹੋਰ ਚੀਜ਼ ਦਾ ਹੀ ਨਾਮ ਲੈ ਲਿਆ। ਮਤਲਬ ਸ਼ਾਇਦ ਫਿਲਮ ਦੇ ਵਿੱਚ ਤੁਸੀਂ ਇਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ।
ਹਾਂ, ਪੇਰੈਂਟਿੰਗ ਹੈ ਵੀ ਅਸਰ ਕੀ ਪਾਉਂਦੀ ਹੈ, ਬੈਡ ਪੇਰੈਂਟਿੰਗ ਤੇ ਗੁੱਡ ਪੇਰੈਂਟਿੰਗ ਤੇ ਟੀਚਿੰਗ ਕੀ ਅਸਰ ਪਾਉਂਦੀ ਹੈ। ਤੁਸੀਂ ਕਿਹੋ ਜਿਹਾ ਤੁਹਾਨੂੰ ਕਾਰ ਵਿਹਾਰ ਘਰੋਂ ਮਿਲ ਰਿਹਾ ਹੈ ਤੇ ਬਾਹਰ ਤੁਸੀਂ ਕਿਹੋ ਜਿਹਾ ਬਿਹੇਵ ਕਰ ਰਹੇ ਹੋ, ਸੁਸਾਇਟੀ ਤੁਹਾਡੇ ਤੇ ਕੀ ਅਸਰ ਪਾਉਂਦੀ ਹੈ, ਤੁਸੀਂ ਆਪਣੇ ਕਿਰਦਾਰ ਨੂੰ ਕਿੰਨਾ ਖੁੱਲ੍ਹਾ ਛੱਡਿਆ ਹੋਇਆ, ਕਿੰਨਾ ਕੁ ਬੰਨ੍ਹ ਕੇ ਰੱਖਿਆ ਹੋਇਆ। ਬਾਕੀ ਜਿਹੜੇ ਆਪਾਂ ਕਹਿੰਦੇ ਵੀ ਮਾਂ-ਬਾਪ ਕੋਲੇ ਹਰੇਕ ਚੀਜ਼ ਦਾ ਸੋਲਿਊਸ਼ਨ ਹੁੰਦਾ, ਇਹ ਕਿਤੇ ਨਾ ਕਿਤੇ ਧਾਰਨਾ ਤੋੜਨ ਦੀ ਵੀ ਲੋੜ ਹੈ ਤੇ ਅੱਜ ਦੇ ਬੱਚੇ ਤੋੜ ਵੀ ਰਹੇ ਆ। ਸਾਡੀ ਤਾਂ ਜਦੋਂ ਕੋਈ ਸਮੱਸਿਆ ਫਸ ਜਾਂਦੀ ਹੈ, ਅਸੀਂ ਤਾਂ ਬੱਚਿਆਂ ਨਾਲ ਸਲਾਹ ਕਰਦੇ ਹਾਂ, seerat ਸਾਨੂੰ ਦੱਸਦੀ ਹੈ ਵੀ ਐਂ ਕਰ ਲਓ, ਵਾਰਸ ਤੋਂ ਸਲਾਹ ਲਈ ਦੀ ਹੈ।
ਹਾਂ, ਬਹੁਤ ਵੱਡੀ ਗੱਲ ਹੈ।
ਸੋ ਅੱਜ ਦੇ ਬੱਚੇ ਬਹੁਤ ਆਪਣੇ ਬੱਚਿਆਂ ਦੇ ਵਿੱਚ ਬਲੀਵ ਕਰਨਾ ਸਿੱਖੀਏ ਤੇ ਉਹਨਾਂ ਨੂੰ ਕਿਵੇਂ ਸਹੀ ਰਾਹ ਦੇ ਤੁਰਨਾ ਹੈ, ਉਹ ਅਸੀਂ ਹਰੇਕ ਥਾਂ ਤੇ ਨਾ ਦੱਸੀਏ ਜੀ ਐਂ ਕਰ ਲਾ, ਐਂ ਕਰ ਲਾ, ਐਂ ਕਰ ਲਾ, ਫਿਰ ਅਸੀਂ ਉਹਨਾਂ ਦੇ ਖੰਭ ਕੁਤਰੀ ਜਾਂਦੇ ਹਾਂ। ਉਹਨਾਂ ਨੂੰ ਪਰਵਾਜ਼ ਭਰਨੀ, ਆਪ ਉੱਡਣੀ ਉਹਨਾਂ ਨੂੰ ਸਿੱਖਣਾ ਚਾਹੀਦਾ, ਸਿਖਾਉਣਾ ਚਾਹੀਦਾ। ਤੇ ਮਾਂ-ਬਾਪ ਨੂੰ ਵੀ ਇਹ ਨਹੀਂ ਹੁੰਦਾ ਕਿ ਬੱਚੇ ਜੰਮ ਲਏ ਤੇ ਅਸੀਂ ਤਾਂ ਬਹੁਤ ਸਿੱਖੇ ਹੋਏ ਹਾਂ।
ਹਰ ਦਿਨ ਜੇ ਮਾਂ-ਬਾਪ ਵੀ ਨਹੀਂ ਸਿੱਖਦਾ ਤਾਂ ਉਹ ਵੀ ਬੱਚਿਆਂ ਦਾ ਨੁਕਸਾਨ ਕਰ ਰਿਹਾ ਤੇ ਆਪਣਾ ਵੀ ਨੁਕਸਾਨ ਕਰ ਰਿਹਾ। ਇਹੀ ਫਿਲਮ ਦੇ ਵਿੱਚ ਤੁਸੀਂ ਗੱਲ ਸਹੀ ਫੜੀ ਹੈ, ਪੇਰੈਂਟਿੰਗ ਨੂੰ ਫੜਿਆ ਤੇ ਪੇਰੈਂਟਿੰਗ ਦਾ ਕੀ ਅਸਰ ਪੈਂਦਾ ਬੱਚੇ ਦੀ ਗਰੋਥ ਦੇ ਉੱਤੇ, ਉਹਦੀ ਮਾਨਸਿਕਤਾ ਦੇ ਉੱਤੇ ਕੀ ਅਸਰ ਪੈਂਦਾ, ਤੇ ਜੇ ਮਾਨਸਿਕਤਾ ਦੇ ਉੱਤੇ ਗਲਤ ਅਸਰ ਪੈ ਗਿਆ ਤਾਂ ਫਿਰ ਜਦੋਂ ਸੋਸ਼ਲ ਜੀਵ ਬਣ ਕੇ ਜਿਉ ਰਿਹਾ ਤਾਂ ਫਿਰ ਉੱਥੇ ਉਹ ਕਿਵੇਂ ਫੇਸ ਕਰਦਾ ਉਹਨਾਂ ਚੀਜ਼ਾਂ ਨੂੰ ਤੇ ਉਹਦੇ ਨਾਲ ਕਿਹੋ ਜਿਹਾ ਬਿਹੇਵ ਹੁੰਦਾ ਤੇ ਲੋਕ ਉਹਨੂੰ ਕਿਵੇਂ ਟੇਕ ਗ੍ਰਾਂਟਡ ਲੈਣ ਲੱਗ ਜਾਂਦੇ ਆ ਤੇ ਕਿਵੇਂ ਮਜ਼ਾਕ ਵੀ ਉਡਾਉਂਦੇ ਆ ਜੌਲੀ ਵਰਗੇ ਜਦੋਂ ਨਵਦੀਪ ਦੇ ਸਾਹਮਣੇ ਆਉਂਦੇ ਆ।
ਜੀ ਜੀ।